ਸਾਡੇ ਪਿੰਡ ਆ ਜੀ ਬੱਕਰੀਆਂ ਤੇ ਬੱਕਰੇ ਵਿਕਾਊ, ਤੇ ਜੇ ਕਿਸੇ ਨੇ ਲੈਣੇ ਹੋਣ ਸੰਪਰਕ ਕਰ ਸਕਦਾ ਹੈ। ਬੀਟਲ ਨਸਲ ਹੈ ਜੀ, ਆਹ ਦੇਖੋ 18 19 ਨਗ ਆ ਬਾਈ। ਜੇ ਕੋਈ ਵੀ ਬੰਦਾ ਇੰਟਰਸਟਿਡ ਹੈ ਤਾਂ ਫੋਨ ਕਰ ਲਿਓ।
ਦੁੱਧ ਯਾਰ ਕਿਲੋ 1.5 ਕਿਲੋ ਦਿੰਦੀਆਂ ਹੁਣ, ਐਵੇਂ ਗੱਪ ਤਾਂ ਵੱਜਦਾ ਨਹੀਂ।
ਇਹ ਵਾਕਈ ਪ੍ਰੋਫਿਟ ਵਾਲਾ ਸੌਦਾ ਹੈ। ਸਾਡੇ ਪਿੰਡ ਕਈ ਘਰਾਂ ਨੇ ਰੱਖਿਆ ਇਹ। ਉਹ ਤੜਕੇ ਬੱਗ ਨਾਲ ਤੋਰ ਦਿੰਦੇ ਆ, ਸ਼ਾਮ ਨੂੰ ਆਪਦੀਆਂ ਲਿਆਉਂਦੇ ਆ, ਨਿਸ਼ਾਨੀ ਹੁੰਦੀ ਹੈ। ਇਹ ਨਸਲ ਦੀ ਮਤਲਬ ਖਾਸੀਅਤ ਇੱਕ ਤਾਂ ਹੈਗੀ ਜਿਵੇਂ ਇਹਦੇ ਕੰਨ ਲੰਬੇ ਹੁੰਦੇ ਆ, ਇੱਕ ਇਹਨਾਂ ਦਾ ਵਜਨ ਜ਼ਿਆਦਾ ਹੁੰਦਾ ਤੇ ਕੱਦ ਵੀ ਵਾਹਵਾ ਹੋ ਜਾਂਦਾ। ਸਾਡੇ ਬਣੀਆਂ ਭਾਵੇਂ ਦੋ ਨਗ ਲੈ ਜਾਓ, ਚਾਰ ਲੈ ਜਾਓ, ਭਾਵੇਂ ਸਾਰੇ ਲੈ ਜਾਓ। ਤੇ ਤਿੰਨ ਰੰਗ ਹੈ ਇਹ 'ਚ, ਠੀਕ ਹੈ। ਇੰਤਜ਼ਾਰ ਰਹੂਗਾ ਤੁਹਾਡੇ ਫੋਨ ਦਾ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਅੱਜ ਤੁਹਾਡੇ ਲਈ ਇੱਕ ਆਪਾਂ ਜਾਣਕਾਰੀ ਲੈ ਕੇ ਆਏ ਹਾਂ। ਸਾਡੇ ਪਿੰਡ ਆ ਜੀ ਬੱਕਰੀਆਂ ਤੇ ਬੱਕਰੇ ਵਿਕਾਊ, ਤੇ ਜੇ ਕਿਸੇ ਨੇ ਲੈਣੇ ਹੋਣ ਸੰਪਰਕ ਕਰ ਸਕਦਾ ਹੈ। ਅੱਜ ਆਪਾਂ ਗੱਲਬਾਤ ਕਰਦੇ ਹਾਂ। ਤੇ ਸਾਡਾ ਪਿੰਡ ਹੈਗਾ ਜੀ ਆਦਨੀਆਂ, ਬਲਾਕ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਬਾਕੀ ਮੈਂ ਚਾਚਾ ਜੀ ਦਾ ਨੰਬਰ ਪਾ ਦੂੰਗਾ ਤੇ ਤੁਸੀਂ ਉਹਨਾਂ ਨਾਲ ਗੱਲ ਕਰ ਲਿਓ। ਆਹ ਸੀ ਜੀ ਬੱਕਰੀਆਂ ਤੇ ਬੱਕਰੇ। ਇਹ ਅਜੇ ਕਿਹੜੀ ਨਸਲ ਵੱਜਦੀ ਹੈ ਇਹ?
ਬੀਟਲ ਆ ਯਾਰ।
ਬੀਟਲ, ਬੀਟਲ ਨਸਲ ਹੈ ਜੀ। ਆਹ ਦੇਖੋ, ਬਾਕੀ ਕੋਈ ਨਹੀਂ, ਤੁਹਾਨੂੰ ਤੋਰ ਤਰ ਕੇ ਦਿਖਾਉਣੇ ਆ। ਤੇ ਚਾਚਾ ਜੀ, ਤੁਹਾਡਾ ਨੰਬਰ ਵੀ ਦੱਸ ਦਿਓ।
ਕਰ ਲਓ। 94 176 19215।
ਹਾਂਜੀ। ਹਾਂਜੀ। 9417619215, ਹਰਜਿੰਦਰ ਸਿੰਘ ਮਾਨ। ਤੁਸੀਂ ਫੋਨ ਕਰ ਸਕਦੇ ਹੋ ਸਾਨੂੰ।
ਬਾਹਰ ਲੈ ਕੇ ਚੱਲਦੇ ਆ,
ਆ ਜਾਓ।
ਆ ਜਾ।
ਬੀਟਲ ਨਸਲ ਆ ਜੀ, ਤੇ ਬਾਕੀ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੇ ਹਾਂ, ਤੁਸੀਂ ਦੇਖ ਲਿਓ। ਆਹ ਦੇਖੋ, ਇਹ ਸਾਰੀਆਂ ਵਿਕਾਊ ਹੈ ਜੀ।
ਹੋਰ ਇਹ ਕਰੋ ਰੱਖ ਲਾਂਗੇ ਜੇ ਕੋਈ ਲੋੜ ਪਈ ਤਾਂ।
ਤੇ ਕਿੰਨੇ ਨਗ ਹੈ ਜੀ ਇਹ?
ਹੈਗੇ 18।
18 19 ਨਗ ਆ ਬਾਈ। ਜੇ ਕੋਈ ਵੀ ਬੰਦਾ ਇੰਟਰਸਟਿਡ ਹੈ ਤਾਂ ਫੋਨ ਕਰ ਲਿਓ। ਬਾਕੀ ਆਹ ਦੇਖ ਸਕਦੇ ਹੋ,
ਆ
ਕਾਲੀਆਂ ਭੂਰੀਆਂ ਤੇ ਆਹ ਇੱਧਰ ਡੱਬ ਖੜੱਬੀਆਂ। ਗੁਰਨਵਾਜ ਖੜ ਜਾ, ਗੁਰਨਵਾਜ ਕਰਾਂ। ਆਹ ਸੀ, ਹੁਣ ਦੇਖੋ ਧਿਆਨ ਨਾਲ।
ਛਾਵੇਂ ਚ ਹੋ ਜਾ ਜੀ, ਛਾਂ ਚ ਕਿ
ਹਾਂ, ਨਹੀਂ ਸਹੀ ਹੈ ਜੀ। ਤੇ ਇਹਦੇ ਕੀ ਇਹ ਹੁੰਦਾ, ਦੁੱਧ ਕਿੰਨਾ ਕੁ ਦਿੰਦੀਆਂ ਹੁੰਦੀਆਂ ਇਹ?
ਦੁੱਧ ਯਾਰ ਕਿਲੋ 1.5 ਕਿਲੋ ਦਿੰਦੀਆਂ ਹੁਣ, ਐਵੇਂ ਗੱਪ ਤਾਂ ਵੱਜਦਾ ਨਹੀਂ, ਬੱਕਰੀਆਂ ਵਾਲੇ ਮਾਰਦੇ ਆ ਅਸਲ ਗੱਪ।
ਅੱਛਾ,
ਐਵੇਂ ਕੋਈ ਅੱਖੀਂ ਦਾ 5 ਕਿਲੋ ਆ ਸਾਡੀਆਂ ਤੇ ਕਿਲੋ 1.5 ਕਿਲੋ, ਆਪਾਂ ਕਿਹੜਾ ਚੋਣੇ ਆ ਮੇਮਣੇ ਹੈਂ।
ਹਾਂ ਹਾਂ ਹਾਂ, ਕਿਲੋ 1.5 ਕਿਲੋ ਦੁੱਧ ਦਿੰਦੀਆਂ ਇਹ ਇੱਕ ਡੰਗ ਦਾ ਕਿਲੋ।
ਡੰਗ ਇੱਕ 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 ਹਾਂ ਕਿਲੋ ਕੁ ਮਸਾਂ, ਕੋਈ ਵੱਧ ਮਾੜਾ ਮੋਟਾ ਦੇ ਦਿੰਦੀਆਂ, ਪਰ ਬਈ ਐਵੇਂ ਗੱਪ ਤਾਂ ਵੱਜਦਾ ਨਹੀਂ ਯਾਰ।
ਸਹੀ ਗੱਲ ਹੈ।
ਆਪਾਂ ਚੋਂਦੇ ਨਹੀਂ ਕਿ ਇੱਕ ਦੋ ਚੋਂਦੀਆਂ ਸੀ ਜਿਨ੍ਹਾਂ ਦੇ ਬੱਚੇ ਜੇ ਮਰ ਗਏ ਸੀ, ਉਹਨਾਂ ਤੋਂ ਪਤਾ ਲੱਗਿਆ।
ਹਾਂ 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 ਹਾਂ, ਠੀਕ ਹੈ। ਤੇ ਵੈਸੇ ਕੋਈ ਡਿਮਾਂਡ ਹੈਗੇ? ਫੋਨ ਤੇ ਗੱਲ ਕਰਾਂਗੇ ਆਪਾਂ, ਜਿਹੜਾ ਬੰਦਾ।
ਫੋਨ ਤੇ ਕਰ ਲਿਆ ਆਪਾਂ ਤਾਂ ਕੀ ਹੁੰਦਾ, ਆ ਕੇ ਅਗਲਾ ਵੇਖ ਜੇ ਤੇ।
ਹਾਂ ਹਾਂ, ਜਿਹਨੇ ਵੀ ਲੈਣੀਆਂ ਫੋਨ ਕਰ ਲਿਓ ਤੇ ਫੋਨ ਤੇ ਆਪਾਂ ਰੇਟ ਰੂਟ ਵੀ ਕਰ ਲਾਂਗੇ, ਤੇ ਆ ਕੇ ਦੇਖ ਜਾਓ।
ਆਇਆ ਵਾ ਨੂੰ
ਆਹ ਦੇਖ ਲਓ। ਤੇ ਇਹਦੇ ਕਿੰਨੇ ਇੰਨੇ ਹੋ ਚਿਰ ਦੀਆਂ ਇਹ?
ਇਹ ਹੋ ਗਿਆ ਆਪਾਂ ਨੂੰ 2 ਸਾਲ ਲਿਆਂਦੀਆਂ ਨੂੰ, ਹੁਣ ਪੱਠਾਂ ਲਿਆਂਦੀਆਂ ਸਾਨੂੰ ਤਾਂ ਬੱਕਰੀਆਂ ਬਣ ਗਈਆਂ।
2 ਸਾਲ ਹੋ ਗਿਆ ਹੈ। ਹਾਂ, ਪੱਠਾ ਲੈ ਕੇ ਆਂਦੀਆਂ ਸੀ, ਬੱਕਰੀਆਂ ਬਣ ਗਈਆਂ।
ਇੱਧਰ ਨਾ ਘੱਜ ਨਾ ਚੜ, ਕੋਈ ਆ ਜਾਂਦਾ ਉਹ। ਮੈਂ ਕਿਹਾ ਇੱਧਰ ਮੇਰੇ ਨਾਲ ਆ ਜਾ।
ਆ ਜਾਓ ਇੱਧਰ ਆ ਜਾਓ। ਲੈ ਜਵਾਕਾਂ ਨੂੰ ਪੂਰਾ ਸ਼ੌਂਕ ਹੁੰਦਾ ਕਣੀ ਗੁਰਨਵਾਜ।
ਇੱਧਰ ਨਾ ਉਧਰ ਖੜ ਜਾ, ਮੈਂ ਇੱਧਰ ਦੀ ਇੱਧਰ ਆ ਜਾ ਮੇਰੇ ਬੰਨੇ ਨਾ ਇੱਧਰ ਪੁੱਤ।
ਉਧਰ ਦੀ ਆਓ, ਉਧਰ ਦੀ। ਕਈ ਵਾਰੀ ਕੋਈ ਜਾਨਵਰ ਹੁੰਦਾ, ਗਰਮੀ ਦਾ ਟਾਈਮ ਹੈ। ਸਭ ਕੁਝ ਤੁਹਾਡੇ ਸਾਹਮਣੇ ਆ ਬਾਈ, ਧਿਆਨ ਨਾਲ ਦੇਖ ਲਓ।
ਆ ਲੈ ਉਂਗਲ ਫੜ ਲੈ।
ਸੌਦਾ ਵੀ ਮਾੜਾ ਨਹੀਂ, ਵਧੀਆ ਕਮਾਈ ਦਾ ਸਾਧਨ ਹੈ। ਅੱਗੇ ਲੋਕ ਨਾ ਇਮੋ 'ਚ ਰੱਖ ਲੈਂਦੇ, ਉਹਦੇ ਆਂਡੇ ਵਿਕਦੇ, ਪਤਾ ਨਹੀਂ ਕੀ ਵਿਕਦਾ, ਤੇ ਇਹਨਾਂ ਦਾ ਦੁੱਧ ਹੀ ਬੜਾ ਮਹਿੰਗਾ ਹੁੰਦਾ। ਤੇ ਇਮੋ 'ਚ ਤਾਂ ਚੱਲ ਕੱਲੀ ਭਕਾਈ ਸੀ, ਇਹ ਵਾਕਈ ਪ੍ਰੋਫਿਟ ਵਾਲਾ ਸੌਦਾ। ਸਾਡੇ ਪਿੰਡ ਕਈ ਘਰਾਂ ਨੇ ਰੱਖਿਆ ਇਹ।
ਇੱਧਰ ਨਾ ਆ ਜਾ,
ਉਹ ਤੜਕੇ ਬੱਗ ਨਾਲ ਤੋਰ ਦਿੰਦੇ ਆ, ਸ਼ਾਮ ਨੂੰ ਆਪਦੀਆਂ ਲਿਆਉਂਦੇ ਆ। ਨਿਸ਼ਾਨੀ ਹੁੰਦੀ ਹੈ, ਜਿਹੜੀ ਚੀਜ਼ ਆਪਾਂ ਘਰੇ ਰੱਖੀ ਹੈ ਉਹਦੀ ਨਿਸ਼ਾਨੀ ਤਾਂ ਹੋ ਹੀ ਜਾਂਦੀ ਹੈ ਅਕਸਰ।
ਮੇਰੇ ਕੋਲੇ ਖੜਾ
2 ਸਾਲ ਰੱਖੀ ਜਿਵੇਂ ਚਾਚੀ ਵਰਗਿਆਂ ਨੇ।
ਉਰੇ ਆ।
ਇਹ ਤਾਂ ਹੁਣ ਨਗ ਹੀ ਬਹੁਤ 18 19 ਨਗ ਹੈ। ਆ ਵੇ ਆ ਬੱਕਰਾ ਤੇ ਬੱਕਰੀ ਵੇਖ ਲਓ
ਓਏ ਨਾ ਉਧਰ ਹੌਲੀ।
ਦੋਸਤੋ। ਇਹ ਨਸਲ ਦੀ ਮਤਲਬ ਖਾਸੀਅਤ ਇੱਕ ਤਾਂ ਹੈਗੀ ਜਿਵੇਂ ਇਹਦੇ ਕੰਨ ਲੰਬੇ ਹੁੰਦੇ ਆ, ਇੱਕ ਇਹਨਾਂ ਦਾ ਵਜਨ ਜ਼ਿਆਦਾ ਹੁੰਦਾ ਤੇ ਕੱਦ ਵੀ ਵਾਹਵਾ ਹੋ ਜਾਂਦਾ। ਬਾਕੀ ਸਭ ਕੁਝ ਤੁਹਾਡੇ ਸਾਹਮਣੇ ਹੈ, ਕੋਈ ਲੁਕੋਦਾ ਹੈ ਨਹੀਂ। ਤੇ ਜੇ ਕਿਸੇ ਨੂੰ ਮਾੜਾ ਮੋਟਾ ਵਹਿਮ ਆ ਕੇ ਦੇਖ ਲਓ। ਆਉਣਾ ਤਾਂ ਪਊਗਾ ਜੇ ਖਰੀਦਣੀਆਂ ਤਾਂ, ਫੋਨ ਤੇ ਤਾਂ ਖੈਰ ਦੇਖ ਹੀ ਸਕਦੇ ਹੋ ਤੁਸੀਂ। ਮੈਂ ਨੰਬਰ ਪਾ ਦੂੰਗਾ, ਆ ਕੇ ਵੇਖ ਲਿਓ। ਆਵੇ ਪਹਿਲੀ ਰੱਖੀਆਂ ਚਾਚੇ ਨੇ ਤੇ ਹੁਣ ਇਹ ਸਾਰੀਆਂ ਵੇਚਣੀਆਂ। ਸਾਡੇ ਬਣੀਆਂ ਭਾਵੇਂ 2 ਨਗ ਲੈ ਜਾਓ, 4 ਲੈ ਜਾਓ, ਭਾਵੇਂ ਸਾਰੇ ਲੈ ਜਾਓ, ਉਹ ਤੁਸੀਂ ਵੇਖੋ। ਪਿੰਡ ਆਦਰੀਆਂ, ਬਲਾਕ ਲੰਬੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਤੇ 3 ਰੰਗ ਹੈ ਇਹ 'ਚ, ਚੌਥੀ ਤੇ ਇੱਕ ਹੀ ਆ ਡੱਬ ਖੜੱਬੀ ਜਿਹੀ ਮੈਨੂੰ ਲੱਗਦਾ ਇੱਕ ਦੋ ਹੋਣਗੀਆਂ ਜਾਂ। ਵੈਸੇ ਤਾਂ ਕਾਲਾ, ਭੂਰਾ ਤੇ ਜਿਹੜੀਆਂ ਤੁਸੀਂ ਵੇਖੀਆਂ ਆਹ ਰੰਗ ਵੀ ਸੋਹਣੇ ਆ,
ਆ ਵੇਖ,
ਬਾਕੀ ਵਜਨਦਾਰ ਆ ਪੂਰਾ।
ਉਹ ਘੁੰਨਾ ਬੱਕਰਾ
ਹਾਂ, ਕਿਹੜਾ?
ਛੋਟਾ ਹੋਵੇ ਆਹ ਸੇ ਛੋਟਾ, ਉਹ ਵੀ ਵਾਰ ਤੇ ਵਿਚਾਰੇ।
ਅੱਛਾ ਅੱਛਾ, ਆਹ ਬੱਕਰਾ ਹੈ।
ਓਏ ਉਹਨੂੰ ਨੇੜੇ ਰੱਖ ਲਾ, ਉਹਦਾ ਕੋਈ ਚੀਜ਼ ਹੁੰਦੀ ਹੈ ਕੀੜਾ
ਘੋਨਾ ਬੱਕਰਾ ਹੈ। ਚਲੋ ਦੋਸਤੋ, ਅੱਜ ਲਈ ਇੰਨਾ ਹੀ। ਤੁਸੀਂ ਵੇਖੋ, ਜੇ ਤੁਹਾਨੂੰ ਪਸੰਦ ਆਉਂਦੇ ਆ ਤਾਂ ਫੋਨ ਕਰ ਸਕਦੇ ਹੋ, ਨੰਬਰ ਮੈਂ ਪਾ ਦੂੰਗਾ। ਲੋੜ ਪਈ ਤੁਸੀਂ ਮੈਨੂੰ ਫੋਨ ਕਰ ਲਿਓ ਤੇ ਨਹੀਂ ਮੈਂ ਤੁਹਾਨੂੰ ਦੱਸ ਦੂੰਗਾ, ਲੈ ਵੀ ਜਾਊਂਗਾ ਤੁਹਾਨੂੰ ਮੈਂ। ਤੇ ਆਹ ਦਿਨ ਪਿੰਡ ਤੁਸੀਂ ਦੇਖਿਆ ਹੀ ਹੈ, ਜੇ ਨਹੀਂ ਵੇਖਿਆ ਕਿਸੇ ਨੇ, ਮਲੋਟ ਤੋਂ ਡੱਬ ਵਾਲੀ ਰੋਡ ਜਦੋਂ ਨਹਿਰਾਂ ਆਉਂਦੀਆਂ ਤਾਂ ਮਲੋਟ ਵਾਲੇ ਪਾਸੇ ਨੂੰ ਇੱਕ ਰੋਡ ਜਾਂਦੀ ਹੈ। ਜੇ ਤੁਸੀਂ ਡੱਬ ਵਾਲੀਆਂ ਆਉਂਗੇ, ਲੰਬੀ ਤੋਂ ਆਉਂਗੇ ਤਾਂ ਖੱਬੇ ਹੱਥ ਜਾਂਦੀ ਹੈ, ਜੇ ਮਲੋਟ ਤੋਂ ਆਉਂਗੇ ਤਾਂ ਸੱਜੇ ਹੱਥ ਜਾਂਦੀ ਹੈ। ਆਦਨੀਆਂ ਪਿੰਡ ਰੋਡ ਤੋਂ 4 ਕਿਲੋਮੀਟਰ ਦੂਰ ਹੈ ਦਿੱਲੀ ਵਾਲੀ ਰੋਡ ਤੋਂ। ਤੁਸੀਂ ਆ ਕੇ ਸਾਨੂੰ ਫੋਨ ਕਰ ਸਕਦੇ ਹੋ, ਅਸੀਂ ਤੁਹਾਨੂੰ ਘਰੇ ਹੀ ਮਿਲਾਂਗੇ। ਕੋਈ ਹੋਵੇ ਨਾ ਹੋਵੇ, ਬਸ ਤੁਹਾਨੂੰ ਬੱਕਰੀਆਂ ਬੱਕਰੇ ਦਿਖਾ ਦਿਆਂਗੇ ਤੇ ਸੌਦਾ ਤੁਹਾਡਾ ਕਰਵਾ ਦਿਆਂਗੇ। ਠੀਕ ਹੈ, ਇੰਤਜ਼ਾਰ ਰਹੂਗਾ ਤੁਹਾਡੇ ਫੋਨ ਦਾ। ਓਕੇ ਦੋਸਤੋ, bye bye, take care, tata.